ਵੀ ਅਕਾਲੀ ਵੇਖ ਲਏ, ਕਾਂਗਰਸ ਵੇਖ ਲਈ, ਸੰਨੀ ਦਿਓਲ ਵੀ ਵੇਖ ਲਿਆ, ਠੀਕ ਹੈ, ਸਾਰੇ ਹੀ ਵੇਖ ਲਏ। ਹੁਣ ਸਾਡੀਆਂ ਗੁਰਦਾਸਪੁਰੀਆਂ ਦੀਆਂ ਰੀਝਾਂ ਲੱਥ ਗਈਆਂ ਨੇ। ਐਮਐਲਏ ਮੇਰੀ ਐਮਸੀ ਬਣਨ ਦੀ ਔਕਾਤ ਨਹੀਂ ਯਾਰ, ਮੈਨੂੰ ਐਮਐਲਏ ਬਣਾਇਆ ਮੇਰੇ ਲੋਕਾਂ ਨੇ, ਮੇਰੀ ਸੰਗਤ ਨੇ। ਹੁਣ ਮੇਰਾ ਲੋਕ ਸਭਾ ਦੇ ਵਿੱਚ ਨਾਮ ਗਿਆ, ਜੇ ਮੇਰੇ ਸਿਰ ਤੇ ਡਿਊਟੀ ਲਾਉਂਦੇ ਨੇ, ਜ਼ਿੰਮੇਵਾਰੀ ਲਾਉਂਦੇ ਨੇ, ਮੈਂ ਇਹੋ ਗੱਲ ਕਹਿਣਾ ਵੀ ਮੈਂ ਲੋਕ ਤੁਹਾਡਾ ਆਪੇ ਸਾਥ ਦੇਣਗੇ। ਸੋ ਸਾਡੀ ਪਾਰਟੀ ਆ, ਇਹ ਤੇਰਾਂ ਤੇਰਾਂ ਤੇ ਚੱਲਦੀ ਆ, ਜਿਹੜਾ ਫਲਸਫਾ ਚੱਲਦਾ ਆ ਰਿਹਾ ਇਮਾਨਦਾਰੀ ਨਾਲ। ਸਾਡੇ ਲਈ ਜੇ ਮੁੱਖ ਮੰਤਰੀ ਬਣ ਗਏ ਨੇ ਭਗਵੰਤ ਮਾਨ ਜੀ, ਉਹ ਫਿਰ ਸਾਰਿਆਂ ਦੇ ਮੁੱਖ ਮੰਤਰੀ।
ਨਹੀਂ ਹੈ ਜੀ। ਬਟਾਲਾ ਸ਼ਹਿਰ ਦੇ ਵਿੱਚ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਜਿਹੜਾ ਹੈ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸਵੇਰ ਤੋਂ ਹੀ ਜਿਹੜੀਆਂ ਨੇ ਉਹ ਰੌਣਕਾਂ ਲੱਗੀਆਂ ਹੋਈਆਂ ਨੇ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਦਫ਼ਤਰ ਦੇ ਵਿੱਚ ਸਾਢੇ ਛੇ ਵਜੇ ਤੋਂ ਹੀ ਜਿਹੜਾ ਹੈ ਐਦਾਂ ਹੀ ਮੇਲਾ ਲੱਗਿਆ ਰਹਿੰਦਾ ਹੈ। ਸੋ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਪੰਜ ਕੋਨਾ ਜਿਹੜਾ ਮੁਕਾਬਲਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ, ਬੀਜੇਪੀ, ਅਕਾਲੀ ਦਲ, ਕਾਂਗਰਸ ਪਾਰਟੀ ਤੇ ਬਹੁਜਨ ਸਮਾਜ ਪਾਰਟੀ ਤੇ ਆਮ ਪਾਰਟੀ ਦੇ ਜਿਹੜੇ ਆਪਾਂ। ਸੋ ਸ਼ੈਰੀ ਜੀ, ਕਿੱਦਾਂ ਦੇਖਦੇ ਹੋ ਕਿ ਜਿਹੜਾ ਮੁਕਾਬਲਾ ਸ਼ੁਰੂ ਹੋ ਚੁੱਕਿਆ, ਸਵੇਰ ਤੋਂ ਹੀ ਜਿਹੜੇ ਤਰਕਸ਼ਾਰ ਤੋਂ ਹੀ ਜਿਹੜਾ ਮੇਲਾ ਲੱਗ ਜਾਂਦਾ ਤੁਹਾਡੇ ਦਫ਼ਤਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਜੀ?
ਭਾਜੀ ਸਤਿ ਸ਼੍ਰੀ ਅਕਾਲ। ਨਹੀਂ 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 ਨਹੀਂ, ਇਹ ਗੱਲ ਗਲਤ ਆ ਜੀ। ਸਾਡੇ ਤੇ ਦਫ਼ਤਰ 'ਚ ਪਹਿਲਾਂ ਵੀ ਮੇਲਾ ਲੱਗਾ ਰਹਿੰਦਾ ਜੀ, ਠੀਕ ਹੈ।
ਜੀ ਜੀ
ਫਰਕ ਇਹ ਆ ਵੀ ਹੁਣ ਵੋਟਾਂ ਆ ਗਈਆਂ ਨੇ, ਬਸ ਲੱਗੇ ਆ ਆਪੋ ਆਪਣੀਆਂ ਡਿਊਟੀਆਂ।
ਜੀ।
ਸਾਡੇ ਪਰਿਵਾਰ ਜਿਹੜੇ ਨੇ, ਸਾਡੇ ਵਰਕਰ ਨੇ, ਉਹ ਸਾਂਭ ਰਹੇ ਨੇ, ਮਿਹਨਤ ਕਰ ਰਹੇ ਨੇ।
ਜੀ
ਮੈਨੂੰ ਖੁਸ਼ੀ ਇਸ ਗੱਲ ਦੀ ਹੈ, ਨਾ ਤੇ ਐਮਐਲਏ ਦੀ ਮੇਰੀ ਲੜਾਈ ਸੀ, ਮੇਰੇ ਲੋਕਾਂ ਦੀ ਲੜਾਈ ਸੀ, ਉਹਨਾਂ ਨੇ ਆਪਣਾ ਕੰਮ ਕੀਤਾ ਤੇ ਮੇਰਾ ਚੌਂਕੀਦਾਰਾ ਸ਼ੁਰੂ ਹੋ ਗਿਆ।
ਜੀ। ਜੀ। ਜੀ।
ਹੁਣ ਇਹੋ ਗੱਲ ਆ ਲੋਕ ਸਭਾ ਦੀ, ਜੇ ਲੋਕ ਮੈਨੂੰ ਜਿਤਾ ਕੇ ਫਤਵਾ ਦਿੰਦੇ ਨੇ, ਕਿਉਂਕਿ ਅਕਾਲੀ ਵੇਖ ਲਏ, ਕਾਂਗਰਸ ਵੇਖ ਲਈ, ਸੰਨੀ ਦਿਓਲ ਵੀ ਵੇਖ ਲਿਆ, ਠੀਕ ਹੈ, ਸਾਰੇ ਹੀ ਵੇਖ ਲਏ।
ਜੀ।
ਹੁਣ ਸਾਡੀਆਂ ਗੁਰਦਾਸਪੁਰੀਆਂ ਦੀਆਂ ਰੀਝਾਂ ਲੱਥ ਗਈਆਂ ਨੇ, ਕਿਉਂਕਿ ਲੀਡਰ ਵੀ ਵੇਖ ਲਏ ਸਾਰੇ। ਹੁਣ ਇੱਕ ਮੌਕਾ ਜਿਹੜਾ ਉਹ ਚਾਹੁੰਦੇ ਨੇ ਵੀ ਆਪਣੇ ਪਰਿਵਾਰ ਨੂੰ ਦਈਏ, ਤਾਂ ਜੋ ਕਿ ਉਹਦਾ ਗੁੱਟ ਫੜ ਕੇ ਵੀ ਆਪਾਂ ਕੰਮ ਲੈ ਸਕੀਏ।
ਸੋ ਸ਼ੈਰੀ ਜੀ, ਪਰਿਵਾਰ ਨੂੰ ਮੌਕਾ ਤੇ ਦਿੱਤਾ, ਅੱਗੇ ਵੀ ਜੇ ਐਮਐਲਏ ਤੁਹਾਨੂੰ ਉਹਨਾਂ ਨੇ ਬਣਾਇਆ ਏ, ਜੇ ਤੁਸੀਂ ਕੰਮ ਕੀਤੇ ਨੇ, ਪਰਿਵਾਰ ਵਾਂਗਰਾ ਕੰਮ ਕੀਤੇ ਨੇ ਤੇ ਪਰਿਵਾਰ ਨੇ ਤੁਹਾਨੂੰ ਫਿਰ ਸਪੋਰਟ ਕੀਤੀ ਹੈ, ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਉਹ ਸਪੋਰਟ ਕੀਤੀ ਦੀ ਫਿਰ ਅੱਜ ਤੁਹਾਨੂੰ ਐਮਪੀ ਦੀ ਟਿਕਟ ਮਿਲੀ ਹੈ?
ਅਹ ਦੇਖੋ ਜੀ, ਇਹ ਆਵਾਜ਼ ਜਿਹੜੀ ਹੈ ਇਹ ਜਨਤਾ ਦੀ ਆਵਾਜ਼ ਹੁੰਦੀ ਹੈ, ਲੋਕਾਂ ਦੀ ਆਵਾਜ਼ ਹੁੰਦੀ ਹੈ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਇਹਨਾਂ ਨੇ ਮੇਰੀ ਆਵਾਜ਼, ਮੈਂ ਨਿਮਾਣਾ, ਮੇਰੀ ਐਮਐਲਏ ਮੇਰੀ ਐਮਸੀ ਬਣਨ ਦੀ ਔਕਾਤ ਨਹੀਂ ਯਾਰ, ਮੈਨੂੰ ਐਮਐਲਏ ਬਣਾਇਆ ਮੇਰੇ ਲੋਕਾਂ ਨੇ, ਮੇਰੀ ਸੰਗਤ ਨੇ। ਹੁਣ ਮੇਰਾ ਲੋਕ ਸਭਾ ਦੇ ਵਿੱਚ ਨਾਮ ਗਿਆ, ਜੇ ਮੇਰੇ ਸਿਰ ਤੇ ਡਿਊਟੀ ਲਾਉਂਦੇ ਨੇ, ਜ਼ਿੰਮੇਵਾਰੀ ਲਾਉਂਦੇ ਨੇ, ਮੈਂ ਇਹੋ ਗੱਲ ਕਹਿਣਾ ਵੀ ਮੈਂ ਰਾਤ ਦਿਨ ਇੱਕ ਕਰੂੰਗਾ, ਆਪਣੇ ਲੋਕ ਸਭਾ ਦੇ ਜਿਹੜੇ ਰੁਕੇ ਹੋਏ ਕੰਮ ਨੇ, ਜਿਹੜੇ ਏਜੰਡੇ ਨੇ ਸਾਡੇ, ਉਹਦੀ ਆਵਾਜ਼ ਜਿਹੜੀ ਉੱਪਰ ਤੱਕ ਪਹੁੰਚਾਵਾਂਗਾ।
ਸੋ ਕਿਸਾਨਾਂ ਦਾ ਮੁੱਦਾ ਬੜਾ ਚੱਲਦਾ ਪਿਆ ਸ਼ੈਰੀ ਜੀ, ਉਹਦੇ ਵੱਲ ਕੀ ਖਾਸ ਧਿਆਨ ਦਿੱਤੀ ਜਾਏਗੀ ਤੁਹਾਡੀ ਆਮ ਪਾਰਟੀ ਵੱਲੋਂ, ਕਿਉਂਕਿ ਉਹਨਾਂ ਦੇ ਮੁੱਦਿਆਂ ਦੇ ਉੱਤੇ?
ਅਹ ਦੇਖੋ, ਆ ਸਾਡੇ ਲਾਗੇ ਸ਼ੂਗਰ ਮਿਲ ਆ ਜੀ।
ਜੀ
ਅਕਸਰ ਜਦੋਂ ਕਿਸਾਨਾਂ ਨੇ ਆਪਣੇ ਗੰਨੇ ਦੇ ਪੈਸੇ ਲੈਣੇ ਹੁੰਦੇ ਸੀ, ਧਰਨੇ ਲਾਉਣੇ ਪੈਂਦੇ ਸੀ।
ਜੀ।
ਦੋ ਸਾਲ ਹੋ ਗਏ ਸਾਡੀ ਸਰਕਾਰ ਬਣੀ ਨੂੰ, ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ, ਗੰਨੇ ਦਾ ਭਾਅ ਵੀ ਵਧਾਇਆ ਆਪਾਂ, ਠੀਕ ਆ, ਆਸਤੇ ਆਸਤੇ ਕਿਸਾਨਾਂ ਦੇ ਹੱਕ 'ਚ ਹਿੱਤ 'ਚ ਫੈਸਲੇ ਵੀ ਕਰ ਰਹੇ ਆ, ਪਰ ਦੋ ਸਾਲ ਹੋ ਗਏ ਧਰਨਾ ਕੋਈ ਨਹੀਂ ਲੱਗਾ।
ਜੀ। ਜੀ।
ਸੋ ਲੱਗੇ ਆ, ਕਿਸਾਨ ਸਾਡੇ ਪਰਿਵਾਰ ਨੇ, ਅਸੀਂ ਵੀ ਕਿਸਾਨ ਆ, ਠੀਕ ਹੈ। ਸਾਰੇ ਆ ਤਕਰੀਬਨ ਵੇਖੋ ਕਿਸਾਨਾਂ ਦਾ ਅਹ, ਸਾਡਾ ਪੰਜਾਬ ਜਿਹੜਾ, ਸਾਡੀ ਸੋਚ ਜਿਹੜੀ ਹੈ ਇਹ ਹੈ ਵੀ ਪੰਜਾਬ ਨੂੰ ਕਿਸ ਤਰ੍ਹਾਂ ਰੰਗਲਾ ਪੰਜਾਬ ਫਿਰ ਲਿਆਈਏ, ਜਦੋਂ ਕਿਸਾਨ ਖੁਸ਼ ਨੇ।
ਬਾਜੀ ਵੱਲੋਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਮੇਰੀ ਰੰਧਾਵਾ ਸਾਹਿਬ ਨਾਲ ਗੱਲ ਹੋਈ ਜਦੋਂ ਮੈਨੂੰ ਇਹ ਬਿਆਨ ਦਾ ਪਤਾ ਲੱਗਾ।
ਜੀ।
ਉਹਨਾਂ ਨੇ ਜਿਹੜੀ ਜੋ ਮੈਨੂੰ ਗੱਲ ਦੱਸੀ, ਕਹਿੰਦੇ ਜੀ ਜਦੋਂ ਅਕਾਲੀ ਦਲ ਕਾਂਗਰਸ ਦਾ ਟਾਈਮ ਸੀ, ਸਾਡੇ ਬੰਦਿਆਂ ਨੂੰ ਬੂਥਾਂ ਤੇ ਬਹਿਣ ਵਾਲਿਆਂ ਨੂੰ ਦਬਕੇ ਮਾਰ-ਮਾਰ ਕੇ ਭਜਾਇਆ ਗਿਆ, ਕਿਉਂਕਿ ਸਰਕਾਰ ਨਹੀਂ ਸੀ ਉਦੋਂ ਤੇ ਝਾੜੂ ਵਾਲਿਆਂ ਨੂੰ ਮਖੌਲ ਕੀਤਾ ਜਾਂਦਾ ਸੀ।
ਜੀ, ਜੀ ਜੀ, ਜੀ, ਜੀ।
ਉਹ ਕਹਿੰਦੇ ਜੀ ਹੁਣ ਜੇ ਉਹ ਕਹਿੰਦੇ ਵੀ ਮੇਰੇ ਕਹਿਣ ਦਾ ਲਿਆ ਜਾਏ ਇਹ ਵੀ ਜੇ ਹੁਣ ਸਾਡੇ ਬੰਦਿਆਂ ਨੂੰ ਕਿਤੇ ਵੀ ਤੁਸੀਂ ਇਹ ਗੱਲ ਵੀ ਦਬਕੇ ਮਾਰੇ ਫਿਰ ਮੈਂ ਬੈਠਾ ਜੀ, ਠੀਕ ਆ। ਵੀ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਮੈਂ ਦੋ ਸਾਲ ਕਿਸੇ ਨੂੰ ਕੁਝ ਨਹੀਂ ਆਖਿਆ, ਪਰ ਜੇ ਤੁਸੀਂ ਹੁਣ ਸਾਡੇ ਬੰਦਿਆਂ ਨੂੰ ਤੰਗ ਕੀਤਾ ਤੇ ਫਿਰ ਮੈਂ ਬੈਠਾ ਜੀ। ਸੋ ਕਹਿਣ ਦਾ ਭਾਵ ਜੋ ਉਹਨਾਂ ਨੇ ਮੈਨੂੰ ਉਹ ਗੱਲ ਦੱਸੀ ਵੀ ਇਹ ਇਸ ਤਰ੍ਹਾਂ ਨਹੀਂ ਵੀ ਵੇਖੋ ਡਿਕਟੇਟਰਸ਼ਿਪ ਜਿਹੜੀ ਹੈ ਨਾ ਜ਼ਿਆਦਾ ਚਿਰ ਨਹੀਂ ਚੱਲਦੀ। ਇਹ ਪਹਿਲੀਆਂ ਸਰਕਾਰਾਂ ਨੇ ਅਕਸਰ ਜਿਹੜਾ ਵੀ ਪਿੰਡ ਚੋਂ ਸਿਰ ਚੁੱਕਣ ਲੱਗਾ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਇੱਕ ਆਮ ਆਦਮੀ ਪਾਰਟੀ ਆ ਜਿਹੜੀ ਹਰ ਇੱਕ ਦੇ, ਮੈਨੂੰ ਹੁਣ ਅਕਾਲੀ ਦਲ, ਕਾਂਗਰਸ, ਬੀਜੇਪੀ ਦੇ ਸਾਰੇ ਬੰਦਿਆਂ ਦੇ ਟੈਲੀਫੋਨ ਆਉਂਦੇ, ਮੇਰੇ ਪਰਿਵਾਰ ਦੇ ਜੀ ਨੇ, ਮੈਨੂੰ ਮਿਲਦੇ ਨੇ, ਮੇਰੇ ਕੋਲ ਕੰਮ ਵੀ ਲੈ ਕੇ ਜਾਂਦੇ ਰਹੇ ਆ, ਮੈਂ ਕਰਦਾ ਵੀ ਰਿਹਾ ਵਾਂ। ਅੱਜ ਮੈਨੂੰ ਮਾਣ ਨਾਲ ਇੰਨੀ, ਕਿਉਂਕਿ ਇੱਕ ਸਾਡਾ ਭਾਈਚਾਰਕ ਸਾਂਝ ਆ, ਅੱਜ ਮੈਨੂੰ ਮਾਣ ਨਾਲ ਇੰਨੀ ਗੱਲ ਕਹਿੰਦੇ, ਕਹਿੰਦੇ ਯਾਰ ਸਾਡੀਆਂ ਫੋਟੋਆਂ ਤੇ ਨਾ ਜਾਈ, ਫੋਟੋਆਂ ਜਿੱਥੇ ਮਰਜ਼ੀ ਆਉਣ ਪਰ ਵੋਟ ਝਾੜੂ ਨੂੰ ਪਾਉਣੀ ਆ।
ਜੀ। ਜੀ,
ਮੈਂ ਪੁੱਛਿਆ ਉਹ ਕਿਉਂ? ਕਹਿੰਦੇ ਯਾਰ ਭਗਵੰਤ ਮਾਨ ਨੇ ਛੇ ਸੌ ਯੂਨਿਟ ਫ੍ਰੀ ਕੀਤਾ। ਮੈਂ ਇੱਕ ਛੋਟੀ ਜਿਹੀ ਗੱਲ ਦੱਸੀ, ਛੇ ਸੌ ਯੂਨਿਟ ਫ੍ਰੀ ਕੀਤਾ, ਕਹਿੰਦਾ ਉਹਦੇ ਵਿੱਚ ਨਾ ਸਾਨੂੰ ਕਿਸੇ ਦਫ਼ਤਰ 'ਚ ਜਾਣ ਦੀ ਲੋੜ ਪਈ, ਨਾ ਐਮਸੀ ਦੇ ਸਾਈਨ ਕਰਾਉਣ ਦੀ ਲੋੜ ਪਈ, ਨਾ ਐਮਐਲਏ ਦੇ ਦਫ਼ਤਰ 'ਚ ਜਾਣ ਦੀ ਲੋੜ ਪਈ, ਨਾ ਐਸਸੀ ਬੀਸੀ ਦਾ ਸਰਟੀਫਿਕੇਟ ਵਿਖਾਲਣ ਦੀ ਲੋੜ ਪਈ, ਨਾ ਬਿਜਲੀ ਦੇ ਦਫ਼ਤਰਾਂ 'ਚ ਧੱਕੇ ਖਾਣ ਦੀ ਲੋੜ ਪਈ।
ਜੀ ਜੀ ਜੀ,
ਜੇ ਛੇ ਸੌ ਯੂਨਿਟ ਫ੍ਰੀ ਕੀਤਾ ਤੇ ਸਾਰਿਆਂ ਦਾ ਕਬੱਡੀ ਕਰਤਾ, ਕਹਿੰਦੇ ਅਸੀਂ ਕ੍ਰਿਤਕਾਂ ਹੋਵਾਂਗੇ ਜਨਾਬ ਵੋਟ ਪਾਵਾਂਗੇ।
ਜੀ ਜੀ।
ਸੋ ਇਹ ਮੈਂਟੈਲਿਟੀ ਹੈ, ਚੰਗੇ ਕੰਮ ਕਰੋ ਲੋਕ ਤੁਹਾਡਾ ਆਪੇ ਸਾਥ ਦੇਣਗੇ। ਸੋ ਸਾਡੀ ਪਾਰਟੀ ਆ ਇਹ ਤੇਰਾਂ ਤੇਰਾਂ ਤੇ ਚੱਲਦੀ ਆ, ਜਿਹੜਾ ਫਲਸਫਾ ਚੱਲਦਾ ਆ ਰਿਹਾ ਇਮਾਨਦਾਰੀ ਨਾਲ। ਸਾਡੇ ਲਈ ਜੇ ਮੁੱਖ ਮੰਤਰੀ ਬਣ ਗਏ ਨੇ ਭਗਵੰਤ ਮਾਨ ਜੀ, ਉਹ ਫਿਰ ਸਾਰਿਆਂ ਦਾ ਮੁੱਖ ਮੰਤਰੀ। ਜੇ ਮੈਂ ਐਮਐਲਏ ਬਣ ਗਿਆ ਤੇ ਉਹ ਫਿਰ ਮੈਂ ਸਾਰਿਆਂ ਦਾ ਐਮਐਲਏ ਆ। ਮੇਰੀ ਤੇ ਕੋਸ਼ਿਸ਼ ਇਹ ਆ ਵੀ ਜਿਹਦਾ ਜੈਨੂਅਨ ਕੰਮ ਆ, ਜਿਹੜਾ ਕੋਈ ਮੇਰੇ ਕੋਲ ਚੱਲ ਕੇ ਆਵੇ ਉਹਦਾ ਮੈਂ ਕੰਮ ਉਹ ਕਰ ਸਕਾਂ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਕੰਮ ਕੀਤੇ ਨੇ ਤਾਂ ਕੰਮ ਅੱਗੇ ਵੀ ਕਰਾਂਗੇ। ਸੋ ਪਿਆਰ ਹੈ, ਲੋਕਾਂ ਦਾ ਪਿਆਰ ਹੈ, ਦਿਨ ਰਾਤ ਮਿਹਨਤ ਕਰਦੇ ਨੇ ਤੇ ਮਿਹਨਤ ਦਾ ਫਲ ਜਿਹੜਾ ਹੈ ਉਹ ਲੋਕਾਂ ਨੇ ਦਿੱਤਾ ਹੈ। ਐਮਐਲਏ ਬਣਾਇਆ ਹੈ ਤੇ ਹੁਣ ਐਮਪੀ ਬਣਾ ਕੇ ਪਾਰਲੀਮੈਂਟ 'ਚ ਭੇਜਣਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।